ਨਾਮ ਫਤਿਹ ਸਿੰਘ ਹੈ, ਉਮਰ ਨੌਂ ਸਾਲ ਹੈ ਤੇ ਬਾ ਕਮਾਲ ਦਾ ਘੋੜਸਵਾਰ ਹੈ। ਬਾਪ ਜਿਹੜਾ ਪਿਓ ਹੈ ਉਹ ਤਾਂ ਆਪ ਵੀ ਕਮਾਲ ਨੇ। ਕਿਵੇਂ ਕੰਟਰੋਲ ਕਰਦਾ ਜਦੋਂ ਚਲਾਨਾ ਹੈ?
ਮਤਲਬ ਕਿ ਮੈਂ ਪੂਰਾ ਖਿੱਚ ਦਿੰਦਾ ਇੱਕ ਵਾਰੀ ਜਿੰਨਾ ਜ਼ੋਰ ਆ।
ਜਿਹੜਾ ਛੋਟੇ ਹੁੰਦਿਆਂ ਨਾ ਡਰਿਆ ਤੇ ਹੱਸ ਖੇਡ ਕੇ ਉੱਤੇ ਬਹਿ ਗਿਆ, ਉਹ ਮੁੜ ਕੇ ਵੱਡਾ ਹੋਇਆ ਵੀ ਨਹੀਂ ਡਰਦਾ। ਤੇ ਜਿਹਨੇ ਨਹੀਂ ਚੜ੍ਹਨਾ ਉਹਨੇ ਕਦੀ ਵੀ ਨਹੀਂ ਚੜ੍ਹਨਾ, ਉਹਨੇ ਵੱਡੇ ਨੇ ਵੀ ਡਰ ਜਾਣਾ। ਜਗਸੀਰ ਸਿੰਘ ਜੀ, ਤੁਸੀਂ ਆਹ ਦੇਖੋ, ਆਹ ਜਿਹੜੀ ਮਿੱਟੀ ਹੈ ਨਾ, ਇਹਦੇ ਵਿੱਚ ਜੇ ਘੋੜੇ 'ਚ ਤਾਕਤ ਨਾ ਨਾ ਹੋਈ, ਭਾਵੇਂ ਸਵਾਰ ਆ ਉੱਤੇ ਤੇ ਭਾਵੇਂ ਘੋੜਾ ਲਾਣਾ ਵਾ, ਇਹ 'ਚ ਉਤੋਂ ਤੁਰਿਆ ਹੀ ਨਹੀਂ ਜਾਣਾ।
ਹਾਂਜੀ। ਹੂੰ ਹੂੰ ਹੂੰ
ਘੋੜਾ ਖੁਰਾਕੋਂ ਤਕੜਾ, ਸਰੀਰੋਂ ਤਕੜਾ, ਰੋਜ਼ ਉਹਨੂੰ ਕੱਢੀਦਾ। ਹੁਣ ਤੁਸੀਂ ਘੋੜੇ ਦੀ ਚੈਸਟ ਵੇਖਿਆ, ਚੈਸਟ ਮਸਲ,
ਸਕੂਲ 'ਚ ਫਿਰ ਤੈਨੂੰ ਕੀ ਕਹਿ ਕੇ ਬੁਲਾਉਂਦੇ ਆ, ਘੋੜਿਆਂ ਵਾਲਾ ਫਤਿਹ?
ਨਾ, ਨਾਰਮਲੀ ਮੈਂ ਮਤਲਬ ਕਿ ਮੈਂ ਘੱਟ ਹੀ ਦੱਸਦਾ ਹੁੰਦਾ ਵਾਂ।
ਅੱਛਾ, ਦੱਸਦਾ ਘੱਟ ਹੀ ਆ, ਪਰ ਹੁਣ ਤਾਂ ਪਤਾ ਲੱਗ ਜੂ ਕਿ ਫਤਿਹ ਦੀ ਸ਼ੂਟਿੰਗ ਹੋ ਗਈ।
ਹਾਂਜੀ।
ਇਹਨੂੰ ਮਾੜੀ ਜਿਹੀ ਉਂਗਲ ਲਾਈ ਦੀ ਸੀ ਨਾ, ਅੱਗੋਂ ਖਾਣ ਪੈਂਦਾ ਸੀਗਾ ਇਹ ਐਨ ਸਟੇਬਲ ਦੇ ਵਿੱਚ ਦੀ ਆ, ਦਰਵਾਜ਼ਿਆਂ ਦੇ ਵਿੱਚ ਦੀ ਕਹਿੰਦਾ ਸੀ ਵੀ ਇੱਕ ਵਾਰ ਦਰਵਾਜ਼ਾ ਖੋਲੋ ਵੀ ਮੈਂ ਤੁਹਾਨੂੰ ਦੱਸਾਂ, ਅੱਗੋਂ ਪੈਂਦਾ ਸੀਗਾ। ਉਹੀ ਗੱਲ ਜਦੋਂ ਨਲ ਨੂਲ ਧੋਤੇ, ਵਿੱਚੋਂ ਮਿੱਟੀ ਕੱਢੀ, ਇਹਨੂੰ ਘੁਮਾਇਆ ਫਿਰਾਇਆ, ਇਹ ਥੱਕਿਆ, ਇਹਨੇ ਲੇਟਾ ਮਾਰਿਆ, ਇਹਨੇ ਖਾਧਾ ਪੀਤਾ। ਤੇ ਤੁਸੀਂ ਹੁਣੇ ਕੀ ਕਹਿਣ ਡਏ ਸੀ, ਯਾਰ ਇਹ ਬੜਾ ਸ਼ਾਂਤ ਖਲੋਤਾ। ਇੱਕ ਆਹ ਦੇਖੋ ਜੀ, ਲਿੱਦ ਸੁੰਘਦਾ ਨਾ ਘੋੜਾ, ਜਦੋਂ ਲਿੱਦ ਕਰਦਾ ਨਾ, ਲਿੱਦ ਕਰਕੇ ਆਪਦੀ ਲਿੱਦ ਇਹ ਚੀਜ਼ ਵੇਂਹਦਾ ਵੀ ਮੇਰਾ ਪੇਟ ਪੂਟ ਸਹੀ ਆ, ਜੋ ਮੈਂ ਖਾਧਾ ਖੂਦਾ ਸਹੀ ਪਚਿਆ ਵਾ, ਵੀ ਮੇਰੇ ਅੰਦਰ ਕੋਈ ਗੱਲਬਾਤ ਨਹੀਂ। ਇਹ ਜਿਹੜਾ ਸਿਆਣਾ ਘੋੜਾ ਹੁੰਦਾ ਇਹ ਚੀਜ਼ ਜ਼ਰੂਰ ਕਰਦਾ। ਜਿਹੜੇ ਘੋੜੇ ਆਦਤਾਂ ਖਰਾਬ ਹੋ ਜਾਂਦੀਆਂ, ਉਹ ਕੀ ਕਰਦੇ ਹੁੰਦੇ ਆ ਵੀ ਜਿਸ ਤਰ੍ਹਾਂ ਆਮ ਸਵਾਰ ਨੂੰ ਇੱਥੋਂ ਐ ਮੂੰਹ ਭਰ ਕੇ, ਐ ਮੂੰਹ ਲਿਆ ਕੇ ਇੱਥੇ ਆ ਇੱਥੋਂ ਫੜ ਕੇ ਕੋਈ ਹਾਂ ਦੰਦੀ ਭਰ ਕੇ ਤੇ ਥੱਲੇ ਸੁੱਟ ਦਿੰਦੇ ਸਵਾਰ ਨੂੰ।
ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮੌਜੂਦ ਹਾਂ, ਜਿੱਥੇ ਕਿ ਤੁਹਾਨੂੰ ਇੱਕ ਅਜਿਹਾ ਘੋੜਸਵਾਰ ਦਿਖਾਵਾਂਗੇ। ਅਜਿਹਾ ਘੋੜਸਵਾਰ ਹੈ, ਉਮਰ ਛੋਟੀ ਹੈ ਪਰ ਵੱਡੇ ਵੱਡੇ ਘੋੜਸਵਾਰਾਂ ਨੂੰ ਮਾਤ ਪਾਉਂਦਾ ਹੈ। ਨਾਮ ਫਤਿਹ ਸਿੰਘ ਹੈ, ਉਮਰ ਨੌ ਸਾਲ ਹੈ ਤੇ ਬਾ ਕਮਾਲ ਦਾ ਘੋੜਸਵਾਰ ਹੈ, ਕਿਉਂਕਿ ਤਿਆਰੀ ਲਗਾਤਾਰ ਹੈ, ਕਿਉਂਕਿ ਬਾਪ ਜਿਹੜਾ ਪਿਓ ਹੈ ਉਹ ਤਾਂ ਆਪ ਵੀ ਕਮਾਲ ਨੇ। ਬਾਬਾ ਜੱਸਾ ਸਿੰਘ ਜੀ ਨੇ ਤੇ ਫਤਿਹ ਹੈ। ਹੁਣ ਫਤਿਹ ਘੋੜੇ ਤੇ ਚੜ੍ਹੇਗਾ। ਇਹ ਘੋੜੇ ਦਾ ਨਾਮ ਹੈ ਕੈਰੋਂ। ਇਹ ਕੈਰੋਂ ਉਹ ਹੈ ਜਿਹਨੇ ਇਸ ਥਾਂ ਦੇ ਉੱਤੇ ਬੜਾ ਕੁਝ ਦਿੱਤਾ ਬਾਬਾ ਜੀ ਨੂੰ, ਬੱਚਿਆਂ ਨੂੰ।
ਮੈਂ ਚੜਾਉਣਾ।
ਬਾਬਾ ਜੀ, ਹੁਣ ਤਾਂ ਇਹਨੇ ਚੜ੍ਹਨਾ ਫਤਿਹ ਨੇ ਉੱਪਰ ਘੋੜੇ ਦੇ, ਮੀਂਹ ਵੀ ਪੈਣ ਵਾਲਾ, ਇਹ ਵੱਖਰਾ ਇੱਕ ਰੂਪ ਤੇ ਵੱਖਰਾ ਨਜ਼ਾਰਾ ਹੋਏਗਾ।
ਮੈਂ ਤੁਹਾਨੂੰ ਕਿਹਾ ਸੀ ਵੀ ਤੁਸੀਂ ਛਤੜੀ ਲੈ ਲਓ, ਆਪਣਾ ਕੈਮਰਾ ਛਤੜੀ 'ਚ ਕਰ ਲਓ।
ਹੂੰ ਹੂੰ
ਬਾਕੀ ਮੀਂਹ ਪੈਂਦਾ, ਜੋ ਮੀਂਹ ਤੂਫਾਨ ਆਉਂਦਾ ਵਾ, ਉਹ ਸਵਾਰ ਨੂੰ ਤੇ ਘੋੜੇ ਨੂੰ ਕੋਈ ਮਤਲਬ ਨਹੀਂ।
ਹੂੰ ਨਾ ਸਵਾਰ।
ਨਾ ਤਾਂ ਮੀਂਹ ਤੋਂ ਘੋੜੇ ਨੇ ਭੱਜਣਾ, ਨਾ ਸਵਾਰ ਨੇ ਭੱਜਣਾ। ਕੱਪੜੇ ਆ ਗਿੱਲੇ ਹੋ ਜਾਣਗੇ, ਸੁਕਾ ਲਾਂਗੇ, ਹੈਨਾ। ਹੁਣ ਜੰਗ ਹੁੰਦੀ ਹੋਵੇ ਜਗਸੀਰ ਸਿੰਘ ਤੇ ਮੀਂਹ ਪੈ ਜੇ ਤੇ ਕਿਤੇ ਸੂਰਮੇ ਜੰਗ ਛੱਡ ਕੇ ਥੋੜ੍ਹੀ ਤੁਰ ਜਾਂਦੇ ਆ।
ਹੂੰ
ਜੰਗ ਤੇ ਹਰ ਹਾਲਤ 'ਚ ਹੀ ਲੜਨੀ ਪੈਂਦੀ ਆ ਤੇ ਖੇਡ ਦਾ ਵੀ ਇਹੋ ਹੀ ਆ। ਹੁਣ ਤੁਸੀਂ ਮੈਨੂੰ ਕਿਹਾ ਵੀ ਤੁਸੀਂ ਸਵਾਰੀ ਕਰੋ ਤੇ ਮੈਂ ਤੁਹਾਨੂੰ ਆਖਿਆ ਸੀ ਵੀ ਆਪਾਂ ਸਵਾਰੀ ਜੇ ਘੋੜਾ ਭਜਾਇਆ ਭਜੂਇਆ, ਬਾਹਰ ਖੱਡੇ ਨੇ, ਰਾਹ ਹੈ ਨੀਗਾ, ਚਲੋ ਆਹ ਆਪਣੇ ਕੋਲ ਇੰਨਾ ਕੁ ਪੈਡਿਕ ਹੈਗਾ ਵਾ ਜਿਹਦੇ ਵਿੱਚ ਫਤਿਹ ਤੋਂ ਆਪਾਂ ਵਧੀਆ ਰਾਈਡ ਕਰਵਾ ਦਿੰਦੇ ਹਾਂ ਵੀ ਫਤਿਹ ਕਿਸ ਤਰ੍ਹਾਂ ਇੱਕ ਵੱਡਾ ਘੋੜਾ, ਪੂਰਾ ਤਿਆਰ ਬਰ ਤਿਆਰ ਘੋੜਾ, ਸਵਾਰ ਵੱਡੇ ਦੇ ਸਾਂਭਣ ਵਾਲਾ ਘੋੜਾ ਵਾ, ਪਰ ਉਹਨੇ ਕੰਟਰੋਲ ਕਰ ਲੈਣਾ।
ਹੂੰ
ਹੁਣ ਚੜ੍ਹਦਾ ਦੇਖਿਓ,
ਫਤਿਹ, ਕਿੰਨਾ ਤੂੰ ਵਧੀਆ ਭਜਾ ਲੈਣਾ ਘੋੜੇ ਨੂੰ?
ਹਾਂਜੀ।
ਕਿੰਨਾ ਕੁ ਟਾਈਮ ਹੋ ਗਿਆ ਸਿੱਖਦੇ ਨੂੰ?
ਮੈਨੂੰ ਦੋ ਸਾਲ ਹੋ ਗਿਆ।
ਦੋ ਸਾਲ ਹੋ ਗਏ। ਕਿਵੇਂ ਫਿਰ, ਕਿਵੇਂ ਕੰਟਰੋਲ ਕਰਦਾ ਇਹਨੂੰ, ਕੀ ਨਾਮ ਲੈ ਕੇ ਬੁਲਾਨਾ?
ਕੈਰੋਂ।
ਕੈਰੋਂ। ਕਿਵੇਂ ਕੰਟਰੋਲ ਕਰਦਾ ਜਦੋਂ ਚਲਾਨਾ ਹੈ?
ਮਤਲਬ ਕਿ ਮੈਂ ਪੂਰਾ ਖਿੱਚ ਦਿੰਦਾ ਇੱਕ ਵਾਰੀ ਜਿੰਨਾ ਜ਼ੋਰ ਆ।
ਓਕੇ, ਪੂਰਾ ਜ਼ੋਰ ਲਾ ਕੇ।
ਹੂੰ।
ਚਲੋ ਫਿਰ ਚੜੋ ਫਿਰ, ਅਸੀਂ ਨਾਲ ਨਾਲ ਹੁਣ ਫਤਿਹ ਦੇ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਦਿਖਾਵਾਂਗੇ ਕਿ ਫਤਿਹ ਕੈਰੋਂ ਨੂੰ ਕਿਵੇਂ ਕੰਟਰੋਲ 'ਚ ਰੱਖੇਗਾ।
ਚੱਲ ਤੁਸੀਂ ਚੜ੍ਹਦਾ ਦੇਖਿਆ? ਚੜ੍ਹਦਾ
ਚੜਿਆ ਬੜਾ ਕਮਾਲ ਤਰੀਕੇ ਨਾਲ। ਹਾਂ, ਮਤਲਬ ਜਿਹੜਾ ਅਸਲ ਰੂਪ ਹੁੰਦਾ ਨਾ ਚੜਨ ਦਾ।
ਨਹੀਂ, ਖਾਲੀ ਵੀ ਚੜ੍ਹ ਜਾਂਦਾ, ਪਰ ਹੁਣ ਆਪਣੀ ਸ਼ੂਟਿੰਗ ਹੋ ਰਹੀ ਆ ਤੇ ਉਹ ਮੈਂ ਮਾੜਾ ਜਿਹਾ ਗਿੱਟਾ ਫੜਿਆ ਤੇ ਨਹੀਂ ਤਾਂ ਦੁਬਾਰਾ ਵਿਖਾਈਏ ਚੜਾ ਕੇ।
ਹੂੰ ਹੂੰ ਦੁਬਾਰਾ ਲਾ। ਆਇਓ ਫਤਿਹ, ਛਾਲ ਮਾਰ।
ਆ ਫਤਿਹ ਥੱਲੇ ਆ,
ਆ ਛਾਲ ਹੀ ਮਾਰੂਗਾ। ਆ ਆ ਗਿਆ ਨੀਚੇ। ਚਲੋ ਜਾਓ ਉੱਤੇ ਨੂੰ।
ਥੱਲੇ ਆ ਗਿਆ। ਇੱਕ ਮਿੰਟ
ਇੱਕ ਲੱਤ ਫੜੀ ਆ ਬਸ, ਆਪਣੇ ਆਪ ਉੱਤੇ ਚੜ ਗਿਆ। ਮੇਰੇ ਵਰਗਾ ਤਾਂ ਕਨਫਿਊਜ਼ ਹੋ ਜਾਂਦਾ ਜਿਹੜਾ ਘੋੜੇ ਦੇ ਕਦੇ ਨੇੜੇ ਨਹੀਂ ਗਿਆ। ਇਹ ਘੋੜਸਵਾਰ ਹੈ ਫਤਿਹ, ਤੇ ਇਹਨੇ ਹੁਣ ਭਜਾਉਣਾ ਘੋੜੇ ਨੂੰ।
ਜੀ ਫਤਿਹ, ਪਹਿਲਾਂ ਵਾਕ, ਮੁੜ ਕੇ ਟਰੋਟ, ਮੁੜ ਕੇ ਨਾਰਮਲ ਕੈਂਟਰ। ਚੱਲ ਸ਼ਾਬਾਸ਼। ਇਹ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਸਕੂਲ ਪੜ੍ਹਦਾ ਜੀ, ਆਪਣੇ ਇੱਥੇ ਮੋੜਾਂ ਤੇ ਸਕੂਲ ਆ, ਬੜਾ ਬੜਾ ਮਸ਼ਹੂਰ ਸਕੂਲ ਆ ਪੰਜਾਬ ਦਾ, ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਸੀਨੀਅਰ ਸੈਕੰਡਰੀ ਸਕੂਲ।
ਅੱਛਾ ਜੀ। ਹੂੰ ਹੂੰ
ਹੁਣ ਆਪਾਂ ਲੈ ਕੇ ਵੀ ਇਹਨੂੰ ਸਕੂਲੋਂ ਆਏ ਆ ਵੀ ਛੁੱਟੀ ਹੋਣ ਵਾਲੀ ਆ ਤੇ ਡਰੈਸ ਵੀ ਸਕੂਲ ਦੀ ਪਾਈ ਆ।
ਸਕੂਲ ਦੀ ਪਾਈ ਹੋਈ ਹੈ।
ਸ਼ਾਬਾਸ਼, ਲੱਕ ਸਿੱਧਾ, ਗੋਡੇ ਜੋੜੋ।
ਦੋ ਸਾਲ ਹੋ ਗਏ ਫਤਿਹ ਨੂੰ ਮਤਲਬ ਪੂਰਾ।
ਨਹੀਂ, ਬੜੇ ਚਿਰ ਦਾ ਹੀ ਕਰਦਾ ਜੀ ਉਹ, ਅਜੇ ਚਲੋ ਬੱਚਾ ਵਾ, ਉਹਨੂੰ ਟਾਈਮ ਦਾ ਨਹੀਂ ਪਤਾ ਤੇ ਕਾਫੀ ਟਾਈਮ ਨਿੱਕਾ ਹੁੰਦਾ ਹੀ ਚੜ੍ਹ ਜਾਂਦਾ ਸੀਗਾ।
ਅੱਛਾ। ਹੂੰ
ਆਹੀ ਉਮਰ ਆ ਜੀ ਸਿੱਖਣ ਦੀ। ਹੁਣ ਆਹ ਜਿਸ ਤਰ੍ਹਾਂ ਹੁਣ ਇਹ ਟਰੋਟ ਕਰਾ ਰਿਹਾ ਜੀ, ਚਾਲੇ ਪਾਇਆ ਹੋਇਆ ਘੋੜਾ।
ਹੂੰ ਹੂੰ
ਹੁਣ ਉਹ ਗੱਲ ਇਹ ਆ ਵੀ ਉਹਨੂੰ ਪਤਾ ਵਾ ਵੀ ਥਾਂ ਗਿੱਲੀ ਆ, ਵੀ ਘੋੜਾ ਇੱਕ ਤਰ੍ਹਾਂ ਚਾਲੇ ਪੈ ਕੇ ਤਿਲਕਣ ਤੁਲਕਣ ਤੋਂ ਨਾ ਆਪਣੇ ਪੈਰ ਬੰਨ੍ਹ ਲੇ।
ਹੂੰ
ਹਾਂ, ਚੱਲ ਫਤਿਹ ਚੱਲ, ਹੱਥ ਡਾਊਨ, ਹੱਥ ਡਾਊਨ।
ਮਤਲਬ ਘੋੜੇ ਨੂੰ ਮਹਿਸੂਸ ਹੋ ਜਾਊਗਾ ਜਿਵੇਂ,
ਹਾਂ ਹਾਂ, ਪੂਰਾ ਭਜਾ ਲਿਆ, ਵੇਖੋ ਜੀ ਕੈਂਟਰ ਕਰਤਾ।
ਮਤਲਬ ਘੋੜੇ ਨੂੰ ਮਹਿਸੂਸ ਹੋਏਗਾ ਇੱਕ ਵਾਰੀ ਕਿ ਵੀ ਪਹਿਲਾਂ ਮੈਂ ਥਾਂ ਜਿਹੜਾ ਉਹਦਾ ਦੇਖ ਲਵਾਂ ਕਿਵੇਂ ਆ, ਤਿਲਕਣ ਤਾਂ ਨਹੀਂ ਹੈਗੀ, ਉਸ ਤੋਂ ਬਾਅਦ ਫਿਰ ਉਹ ਪਕੜ ਬਣ ਜਾਏਗੀ ਭੱਜਣ।
ਹਾਂ ਜੀ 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 ਜੀ, ਸ਼ਾਬਾਸ਼। ਹੁਣ ਇਹ ਨਾ ਘੋੜਾ ਨਾ ਜਿਹੜਾ ਇਹ ਘੋੜਾ ਵਾ, ਤਕਰੀਬਨ ਹਰੇਕ ਘੋੜਾ ਜਿਹੜਾ ਵਾ ਉਹ ਸਵਾਰ ਨੂੰ ਸਮਝਦਾ ਵਾ।
ਹਾਂਜੀ। ਹੂੰ
ਹੁਣ ਆਮ ਆਪਾਂ ਬੰਦੇ ਨੂੰ ਬਿਠਾਵਾਂਗੇ ਨਾ, ਉਹਨੇ ਘੋੜੇ ਨੇ ਲੈ ਕੇ ਸਵਾਰ ਨੂੰ ਇੱਧਰ ਆ ਜਾਣਾ ਜਾਂ ਸਟੇਬਲ ਵੱਲ ਚੱਲ ਜਾਣਾ।
ਹੂੰ
ਉਹ ਦੇਖੋ ਜੀ ਲਗਾਮ ਦੇ ਨਾਲ ਜਿੰਨਾ ਇੱਕ ਨਾ ਅੱਜ ਆਪਾਂ ਕਾਠੀ ਨਹੀਂ ਪਾਈ, ਜਿਹਦਾ ਕਰਕੇ ਮੈਨੂੰ ਹੱਥ ਤਾਂ ਚੁੱਕਣੇ ਪੈਂਦੇ ਆ, ਪਰ ਗੋਡਿਆਂ ਦਾ ਗ੍ਰਿਪ ਦੇਖੋ, ਲੱਕ ਦੇਖੋ, ਹੈ ਨਾ, ਤੇ ਉੱਤੇ ਘੋੜੇ ਦੇ ਟਿਕੇ ਰਹਿਣਾ ਬੜੀ ਵੱਡੀ ਗੱਲ ਆ।
ਹੂੰ ਹੂੰ ਗ੍ਰਿਪ ਦੇਖੋ। ਹੂੰ
ਸ਼ਾਬਾਸ਼ ਫਤਿਹ, ਗੇੜਾ ਵੱਡਾ ਰੱਖੋ ਪੁੱਤ, ਗੇੜਾ ਵੱਡਾ ਰੱਖੋ। ਹਾਂ ਹਾਂ, ਲਗਾਮ ਖਿੱਚ ਕੇ ਰੱਖੀ ਚੰਗਾ, ਇੱਕ ਪੋਲ ਤੋਂ ਪਰੇ ਰੱਖ ਪੁੱਤ, ਪੋਲ ਤੋਂ ਪਰੇ ਰੱਖ। ਹਾਂ ਚਲੋ ਵਾਕ ਕਰਾਓ ਸੋਹਣੀ ਸੋਹਣੀ।
ਆਰਾਮ ਨਾਲ। ਅੱਛਾ ਨੀਰਜ, ਇੱਧਰ ਨੂੰ ਕੈਮਰਾ ਕਰ ਲਓ, ਅਸੀਂ ਨਾਲ ਨਾਲ ਉਹ ਵੀ ਦਿਖਾਈ ਜਾਵਾਂਗੇ ਜਦੋਂ ਤੁਹਾਨੂੰ ਇਸ਼ਾਰਾ ਕਰਿਆ ਕਰਾਂਗੇ। ਫਤਿਹ ਹੀ ਇਕੱਲਾ ਇੱਥੇ ਰਾਈਡਰ ਹੈ ਜਾਂ ਹੋਰ ਵੀ ਫਤਿਹ ਵਾਂਗੂ ਕੋਈ ਸਿੱਖ ਰਿਹਾ ਇੱਥੇ?
ਬੇਟੀ ਆ ਜੀ ਇੱਕ, ਹਰਨੂਰ ਸਿੰਘ ਆ, ਮਹਾਂਪੁਰਖ ਬਾਬੇ ਭੜੀ ਵਾਲਿਆਂ ਦਾ ਪੋਤਰਾ ਵਾ।
ਹੂੰ ਹੂੰ
ਇੱਕ ਇਹਦੋਂ ਵੀ ਛੋਟਾ ਵਾ ਜੀ, ਇੱਥੇ ਸਾਡੇ ਫੋਟੋਗ੍ਰਾਫਰ ਨੇ ਬਾਜਵਾ ਸਾਹਿਬ, ਉਹ ਮੈਨੂੰ ਇਹਦਾ ਵੀ ਅਸੀਂ ਵੀਡੀਓ ਵੀ ਪਾਈਆਂ ਵਾ, ਉਹ ਢਾਈ ਕੁ ਸਾਲ ਦਾ ਵਾ।
ਅੱਛਾ।
ਉਹ ਗੱਲ ਇਹ ਹੁੰਦੀ ਆ ਵੀ ਕੋਈ ਵੀ ਬੱਚਾ ਜਿਹੜਾ ਨਾ, ਉਹ 'ਚ ਬਚਪਨ ਦੇ ਵਿੱਚ ਹੀ ਉਹ 'ਚ ਗੁਣ ਹੁੰਦੇ ਆ ਕਿ ਉਹਨੇ ਕਿਹੜੀ ਚੀਜ਼ ਤੋਂ ਡਰਨਾ, ਨਹੀਂ ਡਰਨਾ, ਹੈ ਨਾ।
ਹੂੰ
ਤੇ ਜਦੋਂ ਕੋਈ ਬੱਚਾ ਬੋਲਣ ਲੱਗ ਜੇ, ਤੁਰਨ ਫਿਰਨ ਲੱਗ ਜੇ, ਤੇ ਘੋੜ ਸਵਾਰੀ ਦਾ ਪਤਾ ਲੱਗ ਜਾਂਦਾ ਉਨੀ ਉਮਰ ਤੋਂ ਹੀ ਵੀ ਇਹਨੇ ਆਉਣ ਵਾਲੇ ਸਮੇਂ 'ਚ ਸਵਾਰੀ ਕਰਨੀ ਕਿ ਨਹੀਂ ਕਰਨੀ। ਜਿਹੜਾ ਛੋਟੇ ਹੁੰਦਿਆਂ ਨਾ ਡਰਿਆ ਤੇ ਹੱਸ ਖੇਡ ਕੇ ਉੱਤੇ ਬਹਿ ਗਿਆ, ਉਹ ਮੁੜ ਕੇ ਵੱਡਾ ਹੋਇਆ ਵੀ ਨਹੀਂ ਡਰਦਾ। ਤੇ ਜਿਹਨੇ ਨਹੀਂ ਚੜ੍ਹਨਾ ਉਹਨੇ ਕਦੀ ਵੀ ਨਹੀਂ ਚੜ੍ਹਨਾ, ਉਹਨੇ ਵੱਡੇ ਨੇ ਵੀ ਡਰ ਜਾਣਾ।
ਹੂੰ ਡਰ ਜ਼ਰੂਰੀ ਹੈ ਘੋੜਸਵਾਰ ਦੇ ਲਈ?
ਡਰ ਇੱਕ ਹੁੰਦਾ ਡਰ, ਇੱਕ ਹੁੰਦਾ ਵਾ ਕਮਦਿਲਾ। ਕਮਦਿਲਾ ਨਾ ਹੋਵੇ, ਹਾਂ, ਕਮਦਿਲਾ ਨਾ ਹੋਵੇ ਜਿਹੜਾ ਫੈਸਲਾ ਹੀ ਨਾ ਕਰ ਸਕੇ।
ਵੀ ਕੀ ਪਤਾ ਕਿਹੜੇ ਪਾਸੇ ਨੂੰ ਨਾਲ ਲੈ ਕੇ ਘੋੜਾ ਚੱਲ ਜੇ ਇਹ ਵਾਲਾ ਬੰਦਾ।
ਡਰ ਦਾ ਮਤਲਬ ਹੁੰਦਾ ਵਾ ਕਿਸੇ ਚੀਜ਼ ਨੂੰ ਮਹਿਸੂਸ ਕਰਕੇ ਡਿਸੀਜਨ ਲੈਣਾ।
ਹੂੰ
ਹੁਣ ਜਿਸ ਤਰ੍ਹਾਂ ਉਹ ਪੋਲ ਸੀਗਾ, ਵੇਖੋ ਘੋੜਾ ਪੋਲ ਕੋ ਚਲੇ ਗਿਆ ਸੀਗਾ, ਹੈ ਨਾ, ਕਿਉਂਕਿ ਆਪਾਂ ਥੋੜ੍ਹੀ ਜਿਹੀ ਜਲਦੀ ਕੀਤੀ ਆ ਉਹਦਾ ਕਰਕੇ, ਸ਼ੂਟਿੰਗ ਕਰਕੇ, ਤੇ ਨਹੀਂ ਤੇ ਉਹ ਕੀ ਕਰਦਾ ਹੁੰਦਾ ਵਾ, ਮੈਨੂੰ ਡਿਸਿਪਲਿਨ 'ਚ ਸਵਾਰੀ ਕਰਾਉਣਾ ਵਾ ਵੀ ਦਸ ਰਾਊਂਡ ਇਸ ਤਰ੍ਹਾਂ ਘੁਮਾ, ਵੱਡੇ ਵੱਡੇ ਦਸ ਰਾਊਂਡ ਆਪੋਜੀਟ ਲਾ, ਉਦੋਂ ਬਾਅਦ ਥੋੜ੍ਹਾ ਬਹੁਤ ਟਰੋਟ 'ਤੇ ਵਾਕ ਕਰਾ।
ਹੂੰ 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 ਵੱਡੇ ਵੱਡੇ। ਹੂੰ
ਅਜੇ ਜਿੰਨਾ ਕੁ ਉਹਦਾ ਸਰੀਰ ਘੋੜੇ ਨੂੰ ਝੱਲ ਸਕਦਾ, ਜਿੰਨੀ ਕੁ ਉਹ 'ਚ ਤਾਕਤ ਆ। ਹੁਣ ਉਹਨੇ ਜ਼ਿਆਦਾ ਘੋੜਾ ਭਜਾਤਾ ਜੇ, ਘੋੜੇ ਨੇ ਤੇ ਭੱਜ ਪੈਣਾ, ਪਰ ਘੋੜੇ ਦੇ ਉੱਤੇ ਅੱਖ ਦੇ ਝਮੱਕੇ ਨਾਲੋਂ ਵੀ ਜਲਦੀ ਉਹਦੇ 'ਤੇ ਕੰਟਰੋਲ ਕਰਨਾ ਪੈਂਦਾ ਜਦੋਂ ਕਿਤੇ ਘੋੜਾ ਭੱਜਾ ਭੱਜਾ ਜਾਂਦਾ ਕੋਈ ਡਿਸੀਜਨ ਲੈ ਲੇ। ਹੁਣ ਗੋਲ ਗੋਲ ਘੋੜਾ ਭੱਜ ਰਿਹਾ, ਮੈਂ ਭਜਾ ਰਿਹਾ, ਮੈਨੂੰ ਲਗਾਮਾਂ ਦੇ ਤੌਰ ਦੇ ਉੱਤੇ ਤੇ ਆਪਣੀ ਸਿਟਿੰਗ ਦੇ ਤੌਰ ਦੇ ਉੱਤੇ ਉਹ 'ਚ ਪੂਰਾ ਧਿਆਨ ਰੱਖਣਾ ਪੈਣਾ ਵਾ ਵੀ ਇਹ ਸਰਕਲ ਚੋਂ ਆਸੇ-ਪਾਸੇ ਨਾ ਨਿਕਲ ਜੇ, ਕੰਧ ਵੱਲ ਨਾ ਚੱਲ ਜੇ, ਰੁੱਖਾਂ ਵੱਲ ਨਾ ਚੱਲ ਜੇ, ਇੱਧਰ ਨਾ ਆ ਜੇ।
ਹੂੰ ਹੂੰ
ਉਹ ਚੀਜ਼ ਅਜੇ ਉਹ ਕਰ ਸਕਦਾ ਕਿ ਨਹੀਂ ਕਰ ਸਕਦਾ, ਉਹ ਅਜੇ ਉਹਦੇ ਤੋਂ ਅਗਲਾ ਸਟੈਪ ਆ।
ਹੂੰ
ਉਹ ਅਜੇ ਉਹ ਛੋਟਾ ਵਾ, ਅਜੇ ਉਹਨੂੰ ਉਹੀ ਕੰਮ ਕਰਾਉਣਾ ਵਾ ਜਿਹੜਾ ਉਹ ਲਗਾਤਾਰ ਕਰ ਕਰਕੇ ਉਹ 'ਚ ਨਿਪੁੰਨ ਹੋ ਜੇ।
ਹੂੰ ਹੂੰ ਹੂੰ
ਫਿਰ ਜਿਹੜਾ ਅਗਲਾ ਕੰਮ ਆ ਉਹ ਫਿਰ ਉਹ ਜਲਦੀ ਕਰ ਜੂਗਾ, ਫਿਰ ਘੋੜਾ ਵੀ ਉਹਨੂੰ ਸਮਝ ਜੂਗਾ, ਉਹ ਵੀ ਘੋੜੇ ਨੂੰ ਸਮਝ ਜੂਗਾ।
ਹੂੰ। ਅੱਛਾ, ਤ- ਜਿਵੇਂ ਤੁਹਾਡਾ ਘੋੜਾ ਦੇਖ ਰਹੇ ਹਾਂ ਇੱਥੇ ਆ ਖੜੇ ਹੋਏ ਨੇ, ਇਹਨਾਂ ਦੀ ਉਮਰ ਪੰਜ ਪੰਜ ਛੇ ਛੇ ਸੱਤ ਸੱਤ ਸਾਲ ਦੀ ਹੈ।
ਹੂੰ
ਹਾਲ- ਹਾਲਾਂਕਿ ਇੱਕ ਛੋਟਾ ਬੱਚਾ ਵੀ ਹੈਗਾ ਜਿਹਦੀ ਉਮਰ ਅਜੇ ਬਹੁਤ ਘੱਟ ਹੈ।
ਹੂੰ
ਇਹਨਾਂ 'ਚ ਤੇ ਜਿਹੜੇ ਬਾਕੀ ਹੋਰ ਅਸੀਂ ਘੋੜੇ ਦੇਖੇ, ਹੁਣ ਵੀ ਅਸੀਂ ਆਉਂਦੇ ਸੜਕ ਤੇ ਦੇਖ ਕੇ ਆਏ ਹਾਂ, ਜਿਹੜੇ ਕਈ ਸਿੰਘਾਂ ਕੋਲ ਹੀ ਸੀਗੇ, ਜ਼ਮੀਨ ਅਸਮਾਨ ਦਾ ਫਰਕ ਸੀਗਾ, ਬਹੁਤ ਅੰਤਰ ਸੀਗਾ ਇਹਨਾਂ ਘੋੜਿਆਂ 'ਚ।
ਹੂੰ ਹੂੰ
ਤੁਹਾਡੇ ਘੋੜਿਆਂ 'ਚ ਐਂ ਪਤਾ ਲੱਗ ਰਿਹਾ ਕਿ ਵੀ ਹਾਂ ਬਾਕੀ ਇਹਨਾਂ 'ਚ ਜਾਨ, ਜਿਹੜਾ ਰੁਤਬਾ, ਉਹ ਚੀਜ਼ਾਂ ਹੈਗੀਆਂ।
ਜਗਸੀਰ ਸਿੰਘ ਜੀ, ਤੁਸੀਂ ਆਹ ਦੇਖੋ, ਆਹ ਜਿਹੜੀ ਮਿੱਟੀ ਹੈ ਨਾ, ਇਹਦੇ ਵਿੱਚ ਜੇ ਘੋੜੇ 'ਚ ਤਾਕਤ ਨਾ ਨਾ ਹੋਈ, ਭਾਵੇਂ ਸਵਾਰ ਆ ਉੱਤੇ ਤੇ ਭਾਵੇਂ ਘੋੜਾ ਲਾਣਾ ਵਾ, ਇਹ 'ਚ ਉਹ ਤੋਂ ਤੁਰਿਆ ਹੀ ਨਹੀਂ ਜਾਣਾ।
ਹਾਂਜੀ, ਹੂੰ ਹੂੰ ਹੂੰ
ਘੋੜਾ ਖੁਰਾਕੋਂ ਤਕੜਾ, ਸਰੀਰੋਂ ਤਕੜਾ, ਰੋਜ਼ ਉਹਨੂੰ ਕੱਢੀਦਾ।
ਹੂੰ
ਹੁਣ ਤੁਸੀਂ ਘੋੜੇ ਦੀ ਚੈਸਟ ਵੇਖਿਆ, ਚੈਸਟ ਮਸਲ, ਢਿੱਡ ਘੋੜੇ ਦਾ ਹੈ ਨਹੀਂਗਾ।
ਹੂੰ ਹੂੰ
ਪਿੱਛੋਂ ਪੁੱਠੇ ਤੇ ਜਿਹੜੇ ਥਾਈਜ਼ ਨੇ, ਜਿਹੜੇ ਪੱਟ ਨੇ, ਉਹਨਾਂ ਦੇ ਉੱਤੇ ਵੀ ਕੱਟ ਬਣ ਡਿਆ ਆ।
ਹੂੰ
ਇਹ ਚੀਜ਼ਾਂ ਦਰਸਾਉਂਦੀਆਂ ਵਾ ਵੀ ਘੋੜੇ ਦਾ ਫਿਜ਼ੀਕਲ ਗਰਾਊਂਡ ਵਰਕ ਕਿੰਨਾ ਕੁ। ਉਹ ਦੇਖਿਆ ਜੀ ਕਿਤਨਾ ਲਾਈਨਾਂ ਬਣ ਡਈਆਂ।
ਹੂੰ
ਤੁਸੀਂ ਦੂਜਿਆਂ ਘੋੜਿਆਂ ਦੇ ਵੀ ਵੇਖਿਓ, ਘੋੜੇ ਨੂੰ ਆਪਾਂ ਲਾਲਾ ਬਿਰਤੀ ਨਾ ਦਈਏ, ਘੋੜਾ ਗੋਲ ਮਟੋਲ
ਹੂੰ ਹੂੰ
ਮੋਟਾ ਤਾਜ਼ਾ, ਉਹ ਚੀਜ਼ ਘੋੜੇ ਨਾਲ ਜੁੜੀ ਹੋਈ ਠੀਕ ਆ। ਜਦੋਂ ਆਪਾਂ ਉਹਨੂੰ ਕੰਮ ਹੀ ਨਹੀਂ ਦੇਣਾ ਤੇ ਖਵਾਈ ਜਾਣਾ, ਫਿਰ ਤਾਂ ਉਹਨੇ ਉਹੋ ਜਿਹਾ ਹੀ ਬਣਨਾ।
ਹੂੰ
ਖਵਾਓ ਪਿਆਓ, ਖੁਰਾਕ ਘੋੜੇ ਨੂੰ ਜਿੰਨੀ ਮਿਲ ਜੇ ਉਨੀ ਥੋੜ੍ਹੀ ਆ, ਪਰ ਖੁਰਾਕ ਮਿਲੇ ਕੰਮ ਕਰਕੇ, ਪੂਰਾ ਹੰਭ ਕੇ, ਪੂਰਾ ਖੱਪ ਕੇ, ਫੇਰ ਹੀ ਉਹਨੂੰ ਖਪਦੀ ਆ, ਫੇਰ ਹੀ ਉਹਦੀ ਜਿਹੜੀ ਜ਼ਿੰਦਗੀ ਆ ਨਾ, ਘੋੜਾ ਸਹੀ ਜੀਂਦਾ ਵਾ।
ਹੂੰ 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 ਹੂੰ
ਤੇ ਇਹੀ ਫਰਕ ਆ ਆਪਣੇ ਘੋੜਿਆਂ ਦਾ। ਹੁਣ ਘੋੜੇ ਆਪਣੇ ਵੇਖੋ, ਫਤਿਹ ਉਹਨੂੰ ਖਿੱਚੀ ਫਿਰਦਾ, ਤੁਹਾਨੂੰ ਵੀ ਮੈਂ ਲਗਾਮ ਫੜਾਈ ਸੀ।
ਹੂੰ
ਮਤਲਬ ਆ ਹੁਣ ਘੋੜਿਆਂ ਦੇ ਆਪਾਂ ਪੈਰਾਂ ਨੂੰ ਵੀ ਹੱਥ ਲਾਉਣ ਡਏ ਹਾਂ, ਜਿੱਥੋਂ ਮਰਜ਼ੀ ਐਨ ਬੱਚਿਆਂ ਨੂੰ ਸਾਫ਼ ਕੀਤਾ ਵਾ।
ਹੂੰ
ਉਹ ਚੀਜ਼ਾਂ ਤਾਂ ਹੀ ਹੁੰਦੀਆਂ ਵਾ ਜਦੋਂ ਆਪਾਂ ਘੋੜੇ ਦੇ ਨਾਲ ਸਟੇਬਲਿੰਗ ਤੌਰ 'ਤੇ, ਫਿਜ਼ੀਕਲ ਤੌਰ ਦੇ ਉੱਤੇ ਜਦੋਂ ਆਪਾਂ ਗਰਾਊਂਡ ਵਰਕ ਦਿੰਦੇ ਹਾਂ, ਘੋੜੇ ਨਾਲ ਵੱਧ ਤੋਂ ਵੱਧ ਜੁੜੇ ਰਹਿੰਦੇ ਹਾਂ। ਤੇ ਨਹੀਂ ਤੇ ਇੱਥੇ ਦੋ ਟਾਈਮ ਆ ਜਾਓ, ਪੱਠੇ ਪਾ ਦਿਓ, ਦਾਣਾ ਪਾ ਦਿਓ, ਚਾਰ ਗੇੜੇ ਮਾਰ ਕੇ ਲੰਘ ਜਾਓ, ਉਹ ਗੱਲਾਂ ਨਹੀਂ ਹੁੰਦੀਆਂ।
ਅਸੀਂ ਕਈ ਪੜਾਵਾਂ ਦੇ ਵਿੱਚ ਜਾਂਦੇ ਹਾਂ ਨਿਹੰਗ ਸਿੰਘਾਂ ਦੇ, ਕਈ ਤਾਂ ਸਾਨੂੰ ਸਿੱਧੇ ਤੌਰ 'ਤੇ ਕਹਿ ਦਿੰਦੇ ਆ ਕਿ ਵੀ ਇਹ ਘੋੜੇ ਦੇ ਨੇੜੇ ਨਾ ਜਾਇਓ, ਇਹਨੇ ਦੰਦੀ ਵੱਢ ਲੈਣੀ ਹੈ।
ਹੂੰ ਜੀ।
ਐਵੇਂ ਵੀ ਹੁੰਦਾ। ਕਈ ਕਈ ਤਾਂ ਜਿਹੜੇ ਉਹਨੂੰ ਸਾਂਭ ਰਹੇ ਉਹਨਾਂ ਦੀ ਦੰਦੀਆਂ ਵੱਢ ਦਿੰਦੇ ਆ। ਅਜਿਹਾ ਕਿਉਂ ਹੁੰਦਾ ਜੀ?
ਮੈਂ ਪਹਿਲਾਂ ਵੀ ਇਹ ਵੀਡੀਓ ਪਾ ਚੁੱਕਾ।
ਹੂੰ
ਜਿਹੜੇ ਘੋੜੇ ਜ਼ਿਆਦਾਤਰ ਨਾ, ਹੁਣ ਮੈਨੂੰ ਵੀ ਮੇਰੇ ਕੋਲ ਇੱਕ ਦੋ ਤਿੰਨ ਘੋੜੇ ਇਹੋ ਜਿਹੇ ਆਏ ਆ ਜਿਹੜੇ ਕਿਸੇ ਕੋਲ ਵਿਗੜ ਚੁੱਕੇ ਸੀਗੇ। ਵਿਗੜ ਕਿਸ ਤਰ੍ਹਾਂ ਚੁੱਕੇ? ਵੀ ਉਹਨਾਂ ਨੂੰ ਘੁਮਾਇਆ ਫਿਰਾਇਆ ਨਹੀਂ, ਪੱਠੇ ਪਾਈ ਗਏ ਆ, ਉਹਨਾਂ ਦੀ ਸਾਂਭ ਸੰਭਾਲ ਸਾਂਭ ਸੰਭਾਲ ਦੇ ਵਿੱਚ ਇੱਕ ਸਭ ਤੋਂ ਵੱਡੀ ਚੀਜ਼ ਹੁੰਦੀ ਅੱਗੇ ਨਾ ਸਾਨੂੰ ਦਲਾਂ ਪੰਥਾਂ 'ਚ ਜਥੇਦਾਰਾਂ ਨੇ ਕਹਿਣਾ ਵੀ ਘੋੜੇ ਦਾ ਮੂੰਹ ਦਾ ਇਸ਼ਨਾਨ ਕਰਾ ਦਿਓ ਤੇ ਘੋੜੇ ਦੇ ਠਾਕਰ ਧੋ ਦਿਓ।
ਹੂੰ ਹੂੰ
ਠਾਕਰ ਮਤਲਬ ਟੈਸਟੀਕਲ। ਉਹਦੇ ਨਾਲ ਨਲਾਂ ਦੇ ਵਿੱਚ ਤੇ ਜਿਹੜਾ ਉਹਦਾ ਇੰਦਰੀ ਜਿੱਥੇ ਕਾ ਖੱਡਾ ਜਾਂਦਾ, ਉੱਥੇ ਇੱਕ ਕਾਲੀ ਕਾਲੀ ਮਿੱਟੀ ਜੰਮ ਜਾਂਦੀ ਜੇ ਆਪਾਂ ਸਾਫ਼ ਨਾ ਕਰੀਏ। ਤੇ ਹੁਣ ਮੈਂ ਆਪਦਾ ਇੱਕ ਤਜਰਬਾ ਕਰ ਚੁੱਕਾ ਵਾਂ। ਆਹ ਜਿਹੜਾ ਵੱਡਾ ਘੋੜਾ ਨਹੀਂਗਾ, ਇਹ ਮੇਰੇ ਕੋਲ ਪੂਰਾ ਆਦਮਖੋਰੀ ਚ ਆਇਆ ਸੀਗਾ।
ਅੱਛਾ।
ਮੈਂ ਤੁਹਾਨੂੰ ਵੀਡੀਓ ਵਿਖਾਉਣਾ ਵਾ ਵੀ ਇੱਥੇ ਮੇਰੇ ਸਾਥੀ ਵੀ ਕਹਿੰਦੇ ਵੀ ਕੀ ਪੰਗਾ ਲੈਣਾ ਯਾਰ, ਕਿਸੇ ਦੇ ਸੱਟ ਲਾਊਗਾ। ਮੈਂ ਕਿਹਾ ਯਾਰ ਇੱਕ ਸੁਭਾਅ ਚੋਂ ਇਹ ਆਇਆ ਵਾ, ਜਿਹਦਾ ਕਰਕੇ ਇਹਦੀ ਬੈਡ ਸਟੇਬਲਿੰਗ ਕਰਕੇ ਇਹਦੀਆਂ ਆਦਤਾਂ ਵਿਗੜੀਆਂ ਵਾ। ਆਪਾਂ ਇਹਨੂੰ ਕੰਮ ਦੇਵਾਂਗੇ, ਨਵਾਵਾਂ ਧਵਾਵਾਂਗੇ, ਹੱਥ ਫੇਰਾਂਗੇ। ਇਹਨੂੰ ਮਾੜੀ ਜਿਹੀ ਉਂਗਲ ਲਾਈ ਦੀ ਸੀ ਨਾ, ਅੱਗੋਂ ਖਾਣ ਪੈਂਦਾ ਸੀਗਾ ਇਹ ਐਨ ਸਟੇਬਲ ਦੇ ਵਿੱਚ ਦੀ ਆ, ਦਰਵਾਜ਼ਿਆਂ ਦੇ ਵਿੱਚ ਦੀ। ਕਹਿੰਦਾ ਸੀ ਵੀ ਇੱਕ ਵਾਰ ਦਰਵਾਜ਼ਾ ਖੋਲੋ ਵੀ ਮੈਂ ਤੁਹਾਨੂੰ ਦੱਸਾਂ, ਅੱਗੋਂ ਪੈਂਦਾ ਸੀਗਾ। ਉਹੀ ਗੱਲ, ਜਦੋਂ ਨਲ ਨੁਲ ਧੋਤੇ, ਵਿੱਚੋਂ ਮਿੱਟੀ ਕੱਢੀ, ਇਹਨੂੰ ਘੁਮਾਇਆ ਫਿਰਾਇਆ, ਇਹ ਥੱਕਿਆ, ਇਹਨੇ ਲੇਟਾ ਮਾਰਿਆ, ਇਹਨੇ ਖਾਧਾ ਪੀਤਾ। ਤੇ ਤੁਸੀਂ ਹੁਣੇ ਕੀ ਕਹਿਣ ਡਏ ਸੀ ਯਾਰ ਇਹ ਬੜਾ ਸ਼ਾਂਤ ਖਲੋਤਾ, ਤੇ ਇਹਦੇ ਵੇਖਣ ਵਾਲਾ ਹੀ ਨਹੀਂ ਸੀ। ਜੇ ਮੈਂ ਤੁਹਾਨੂੰ ਵੀਡੀਓ ਵਿਖਾ ਦਾਂ, ਹਿਣਕੀ ਜਾਂਦਾ ਸੀ, ਕੰਧਾਂ ਤੇ ਚੜੀ ਜਾਂਦਾ ਸੀ। ਉਹ ਪੈਪ ਵੀ ਇਹਨੇ ਨਾ ਬਿਲਡਿੰਗ ਤੋੜਤਾ ਉਹਦਾ ਦੰਦੀਆਂ ਭਰ ਭਰ ਕੇ। ਹੁਣ ਭਾਵੇਂ ਇਹਨੂੰ ਜਵਾਕ ਫੜ ਲੇ। ਕਾਰਨ ਇਹੀ ਆ, ਘੋੜਾ ਉਹ ਵੱਢਣ ਲੱਗਦਾ ਵਾ ਜਿਹਦਾ ਸਾਫ ਸਫਾਈ ਦਾ, ਬੰਨਣ ਛੱਡਣ ਦਾ, ਮੂਲ ਗੱਲ ਇਹ ਆ ਵੀ ਉਹਦੀ ਸਾਂਭ ਸੰਭਾਲ ਦਾ ਤਰੀਕਾ ਫਿਰ ਸਹੀ ਨਹੀਂਗਾ। ਕਿਤੇ ਨਾ ਕਿਤੇ ਅਣਗਹਿਲੀ ਹੋਈ ਆ ਤੇ ਜਾਂ ਹੋ ਰਹੀ ਆ। ਸਭ ਤੋਂ ਵੱਡੀ ਅਣਗਹਿਲੀ ਉਹ ਇਹੀ ਆ ਵੀ ਜਿਹੜਾ ਘੋੜਾ ਵਾ ਨਾ, ਘੋੜਾ ਨਲਾਂ ਦੇ ਮੁੜਕੇ ਤੋਂ, ਨਲਾਂ 'ਚ ਜਦੋਂ ਉਹਦੇ ਖੁਰਕ ਹੁੰਦੀ ਆ ਨਾ ਤੇ ਮਿੱਟੀ ਜੰਮ ਜਾਂਦੀ ਆ, ਫਿਰ ਉਹ ਬੜੀ ਅਲਕਤ ਮੰਨਦਾ ਤੇ ਖੁਰਕਿਆ ਉੱਤੋਂ ਜਾਂਦਾ ਨਹੀਂ ਉੱਥੇ, ਫਿਰ ਉਹ ਵੱਢਣ ਲੱਗਦਾ। ਇਸ ਕਰਕੇ ਖਿੱਚ ਚੜ੍ਹਦੀ ਆ।
ਖਿੱਚ ਚੜ੍ਹਦੀ।
ਇਸ ਕਰਕੇ ਜਾਣਕਾਰ ਬੰਦਾ ਜਿਹੜਾ ਨਾ ਉਹ ਇਹੀ ਤੁਹਾਨੂੰ ਸੁਝਾਅ ਦਊਗਾ ਵੀ ਜੇ ਤੁਸੀਂ ਘੋੜਾ ਰੱਖਣਾ ਨਾ ਤੇ ਉਹਦੀ ਸਾਂਭ ਸੰਭਾਲ ਆਪਦੇ ਬੱਚੇ ਵਾਂਗੂ ਰੱਖੋ। ਜਿਵੇਂ ਇੱਕ ਸੁਚੱਜੀ ਸਿਆਣੀ ਮਾਂ ਆਪਣੇ ਬੱਚੇ ਨੂੰ, ਛੋਟੇ ਬੱਚੇ ਨੂੰ, ਜਿੰਨਾ ਚਿਰ ਉਹ ਬੋਲਦਾ ਨਹੀਂ ਉਹਦੇ ਹੱਥਾਂ 'ਚ ਹੁੰਦਾ ਵਾ, ਜਿੰਨਾ ਚਿਰ ਉਹ ਆਪਦੀ ਕਿਰਿਆ ਆਪ ਨਹੀਂ ਕਰਨ ਜੋਗਾ ਹੋ ਜਾਂਦਾ ਤੇ ਉਹਨੂੰ ਸਾਫ਼ ਰੱਖਦੀ ਹੈ ਨਾ, ਉਹਨੂੰ ਐਨ ਨਵਾ ਧਵਾ ਕੇ, ਤੱਤਾ ਪਾਣੀ, ਫਟਕੜੀ ਪਾਊਡਰ। ਤੇ ਘੋੜਾ ਜਿੰਨਾ ਚਿਰ ਸਾਡੇ ਹੱਥਾਂ 'ਚ ਹੁੰਦਾ ਨਾ, ਇਹ ਸਾਡਾ ਬੱਚਾ ਹੀ ਹੁੰਦਾ ਵਾ। ਤੁਸੀਂ ਇਹਨੂੰ ਚੱਜ ਨਾਲ ਸੰਭਾਲੋਗੇ, ਇਹ ਤੁਹਾਡਾ ਮੁਰੀਦ ਹੋ ਜਾਊਗਾ। ਤੁਸੀਂ ਨਹੀਂ ਸਾਂਭੋਗੇ, ਇਹਦੇ ਵਰਗਾ ਦੁਸ਼ਮਣ ਵੀ ਫਿਰ ਕੋਈ ਨਹੀਂ।
ਹੂੰ
ਫਿਰ ਲੱਤਾਂ ਵੀ ਮਾਰੂਗਾ, ਫਿਰ ਦੰਦੀਆਂ ਵੀ ਵੱਢੂਗਾ। ਤੇ ਦੰਦੀ ਇਹਨੂੰ ਵੱਢਣੀ ਆਉਂਦੀ ਆ, ਛੱਡਣੀ ਨਹੀਂ ਆਉਂਦੀ।
ਹੂੰ
ਇਹ ਜੇ ਦੰਦੀ ਵੱਢ ਦੇ ਨਾ, ਇਹਨੂੰ ਦੰਦੀ ਭਰਨੀ ਆਉਂਦੀ ਆ, ਇਹਨੂੰ ਛੱਡਣੀ ਨਹੀਂ ਆਉਂਦੀ।
ਹੂੰ ਲੋਕ ਲੱਗ ਜਾਂਦਾ।
ਤੇ ਤੁਸੀਂ ਵੇਖੋ ਲੋਕ ਲੱਗ ਜਾਂਦਾ। ਠੀਕ ਆ ਜੀ। ਮੁੜ ਕੇ ਫਿਰ ਉਹ ਆਪਣੇ ਆਪ ਕਿਸੇ ਤਰ੍ਹਾਂ ਐ ਪੁੱਟੀ ਪੱਟੀ ਜਾਵੇ, ਵੱਖਰੀ ਗੱਲ ਆ। ਤੇ ਇਹੋ ਹੀ ਮੈਂ ਸੁਝਾਅ ਦਊਂਗਾ ਵੀ ਜੇ ਘੋੜੇ ਰੱਖੇ ਹਨ, ਬੜਿਆਂ ਘੋੜਿਆਂ ਨਾਲ ਆਹ ਚੀਜ਼ਾਂ ਹੋਈਆਂ। ਚੰਗੇ ਚੰਗੇ ਘੋੜੇ ਜਿਹੜੇ ਆ ਨਾ, ਉਹ ਬੰਦਿਆਂ ਨੇ ਫਿਰ ਘੋੜੇ ਦੇ ਮੱਥੇ ਵੱਢ ਮੜ ਦਿੰਦੇ ਆ ਵੀ ਇਹ ਵੱਢਣ ਲੱਗ ਪਿਆ। ਨਹੀਂ, ਤੁਸੀਂ ਵੱਢਣ ਲਾਇਆ।
ਕਈ ਕੁੱਟਦੇ ਵੀ ਆ, ਮਾਰਦੇ ਵੀ ਆ ਕਿ ਵੀ ਹੁਣ ਸੁਧਾਰ ਦਈਏ, ਵੀ ਜੇ ਕਿਸੇ ਨੂੰ ਵੱਢਿਆ, ਹੁਣ ਜਿਵੇਂ ਤੁਹਾਡੇ ਮਾਰਤਾ ਜਾਂ ਮੇਰੇ ਮਾਰਤਾ, ਮੈਨੂੰ ਗੁੱਸਾ ਆਏਗਾ ਕਿ ਵੀ ਦੋ ਡਾਂਗਾ ਮਾਰ ਦੇਵਾਂ, ਪਸ਼ੂਆਂ ਦੇ ਮਾਰ ਦਿੰਦੇ ਹੁੰਦੇ ਸੀ।
ਗਲਤ ਆ। ਹੂੰ।
ਕਈ ਲੋਕ ਐ ਮਾਰ ਵੀ ਦਿੰਦੇ ਹੁੰਦੇ ਆ ਕਿ ਵੀ ਹੁਣ ਇਹ ਸੁਧਰ ਜੇਗਾ, ਹੁਣ ਨਹੀਂ ਮਾਰੇਗਾ।
ਨਾ ਜੀ ਨਾ, ਨਾ ਤਾਂ ਬੰਦੇ ਡਾਂਗਾਂ ਨਾਲ ਸੁਧਰਨੇ ਆ, ਨਾ ਘੋੜੇ ਸੁਧਰਨੇ, ਹੋਰ ਵਿਗੜੂਗਾ, ਹੋਰ ਹਾਈਪਰ ਹੋਊਗਾ ਇਹ। ਤੇ ਹੁਣ ਆਹ ਵੇਖੋ ਜੀ, ਆਜੋ, ਆਓ ਜੀ।
ਇਹਦਾ ਕੀ ਨਾਮ ਹੈ ਜੀ?
ਇਹਦਾ ਨਾਂ ਹੀਰੋ। ਆਹ ਜਿਹੜਾ ਬਿਲਡਿੰਗ ਆ ਨਾ, ਇਹ ਇਹਨੇ ਦੰਦੀਆਂ ਭਰ ਭਰ ਤੋੜਿਆ।
ਇਹਦਾ ਵੀ ਹੀਰ। ਅੱਛਾ। ਅੱਛਾ, ਇੰਨਾ ਮਜ਼ਬੂਤ।
ਇੱਥੇ ਇੰਨੇ ਟਾਈਮ ਨੂੰ ਤੇ ਹੁਣ ਵੀ ਆਪਣੇ ਕੋਲ ਆ ਗਿਆ ਨਾ, ਇਹ ਤੇ ਹੱਥ ਹੀ ਨਹੀਂ ਹਿਲਾਉਣ ਦਿੰਦਾ।
ਹਾਂ।
ਇਹ ਤਾਂ ਤੁਸੀਂ ਹੱਥ ਲਾਉਣਾ ਵਾ, ਇਹ ਅੱਗੋਂ ਖਾਣ ਪੈਂਦਾ ਸੀਗਾ
ਅੱਛਾ ਜੀ। ਹਾਂ। ਅੱਛਾ ਜੀ।
ਉਹ ਐਨ ਅੱਗੋਂ। ਤੇ ਹੁਣ ਇਹ ਹੈ ਵੀ ਬੱਚਾ ਅਜੇ ਦੋ ਦੰਦ ਵਾ ਤੇ ਅਜੇ ਨਹੀਂ, ਇਹ ਪੈਂਤੀਆਂ ਕੁ ਮਹੀਨਿਆਂ ਦਾ, ਬਾਰਾਂ ਤੀਆ ਛੱਤੀ, ਮਤਲਬ ਕਿ ਤਿੰਨਾਂ ਸਾਲਾਂ ਤੋਂ ਥੋੜ੍ਹਾ ਜਿਹਾ ਉੱਤੇ ਆ।
ਹੂੰ। ਸਾਲ ਡੇਢ ਸਾਲ ਦਾ ਹੋਣਾ। ਪੈਂਤੀ। ਹੂੰ।
ਹਾਂ, ਇੱਕ ਆ ਦੇਖੋ, ਇੱਕ ਨਾ ਥੋੜ੍ਹਾ ਜਿਹਾ ਤੁਹਾਨੂੰ ਜਗਸੀਰ ਸਿੰਘ ਮੈਂ ਮੀਡੀਆ ਰਾਹੀਂ ਵੀ ਦੱਸ ਦਿੰਦਾ, ਜਦੋਂ ਘੋੜਾ ਕੰਨ ਪਛਾਣ ਨੂੰ ਕਰੇ ਉਤਰਾਂ ਤੇ ਬਿਲਕੁਲ ਹੀ ਪਛਾਣ ਨੂੰ ਖੜੇ, ਇਹਦਾ ਮਤਲਬ ਇਹ ਆ ਹਜੇ ਵੀ ਇਹਦਾ ਸੁਭਾਅ ਜਿਹੜਾ ਨਾ, ਉਹ ਕਈ ਵਾਰ ਮੈਂ ਵੇਖਣਾ ਜਦੋਂ ਖੁਰਾਕ ਖਰੂ ਖਾ ਲੈਂਦਾ ਵਾ ਤੇ ਉਹ ਵੱਢਣ ਤੇ ਨਹੀਂ ਪੈਂਦਾ, ਪਰ ਥੋੜ੍ਹੀ ਜਿਹੀ ਮਸਤੀ ਜ਼ਰੂਰ ਕਰਦਾ।
ਹਾਂਜੀ। ਹਾਂਜੀ। ਹੂੰ।
ਹੁਣ ਤਾਂ ਦੇਖੋ ਜੀ ਸਾਫ ਸਫਾਈ ਦੇਖੋ ਇਹਦੀ, ਠੀਕ ਆ ਜੀ, ਕਿਸੇ ਬੰਨੇ ਉਹ ਗੰਦਾ।
ਹੂੰ। ਹੂੰ, ਬਿਲਕੁਲ ਬਿਲਕੁਲ।
ਤੇ ਇੱਕ ਆ ਦੇਖੋ ਜੀ ਲਿੱਦ ਸੁੰਘਦਾ ਨਾ ਘੋੜਾ, ਜਦੋਂ ਲਿੱਦ ਕਰਦਾ ਨਾ, ਲਿੱਦ ਕਰਕੇ ਆਪਦੀ ਲਿੱਦ ਇਹ ਚੀਜ਼ ਵੇਂਹਦਾ ਵੀ ਮੇਰਾ ਪੇਟ ਪੂਟ ਸਹੀ ਆ, ਜੋ ਮੈਂ ਖਾਧਾ ਖੂਦਾ ਸਹੀ ਪਚਿਆ ਵਾ, ਵੀ ਮੇਰੇ ਅੰਦਰ ਕੋਈ ਗੱਲਬਾਤ ਨਹੀਂ।
ਅੱਛਾ। ਹੂੰ।
ਇਹ ਜਿਹੜਾ ਸਿਆਣਾ ਘੋੜਾ ਦਾ ਇਹ ਚੀਜ਼ ਜ਼ਰੂਰ ਕਰਦਾ। ਹੁਣ ਤਾਂ ਅੱਗੇ ਤਾਂ ਬਾਬਾ ਜੀ ਇਹਨੂੰ ਨਾ ਆਹ ਦੇਖੋ ਰੱਸਾ ਸੀਗਾ, ਹੁਣ ਮੈਂ ਅੰਦਰ ਜਾਣਾ।
ਇੱਕ ਕਿਹੜਾ ਹੈਗੀ ਮਾੜੀ ਜੀ।
ਨਾ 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 ਨਾ, ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ ਜੀ। ਹੁਣ ਤਾਂ ਆਹ ਦੇਖੋ ਜੀ, ਆਹ ਲਓ, ਆਹ ਦੇਖੋ ਮੂੰਹ 'ਚ ਹੱਥ ਪਾਏ ਆ, ਮਤਲਬ ਹੀ ਨਹੀਂ। ਹੁਣ ਚਲੋ ਆਪਾਂ ਇਹਨੂੰ ਬਾਹਰ ਕੀ ਕੱਢਣਾ ਵਾ, ਦੂਜਾ ਘੋੜਾ ਵਾ ਨਾ। ਆਹ ਲਓ ਜੀ, ਇਹ ਘੋੜਾ ਪੂਰਾ ਆਦਮਖੋਰ ਵਿਗੜਿਆ ਹੋਇਆ ਘੋੜਾ ਸੀਗਾ, ਅਟੈਕ ਕਰਦਾ ਸੀਗਾ, ਬੰਦੇ ਨੂੰ ਚੱਕ ਭਰਨ ਪੈਂਦਾ ਸੀ, ਲੱਤਾਂ ਮਾਰਦਾ ਸੀਗਾ। ਪਰ ਸਹੀ ਸਟੇਬਲਿੰਗ, ਨਵਾਈ ਧੁਆਈ, ਨਲ ਸਾਫ਼ ਕੀਤੇ, ਨਲਾਂ ਨੂੰ ਦੋ ਤਿੰਨ ਵਾਰ ਤੇਲ ਲਾਇਆ, ਖੁਰਾਕ ਵੀ ਵੱਧ ਪਾਈ ਦੀ ਆ। ਹੁਣ ਐ ਖੁਰਲੀਆਂ ਵੇਖ ਲਓ ਭਰੀਆਂ ਰਹਿੰਦੀਆਂ। ਚੱਲ ਪੁੱਤ, ਇਹਨੂੰ ਸਵਾਰੀ ਦਿੱਤੀ ਆ, ਇਹ ਥੱਕਿਆ, ਇਹਦਾ ਦਿਮਾਗ ਸ਼ਾਂਤ ਹੋਇਆ, ਜਿਹਦੇ ਨਾਲ ਆਪ ਹੁਣ ਜਦੋਂ ਥੱਕਿਆ ਫਿਰ ਇਹ ਲੇਟੇ।
ਬਿਲਕੁਲ। ਇਹਨੂੰ ਵੀ ਹੁਣ ਪਤਾ ਲੱਗਿਆ ਕਿ ਵੀ ਅੱਛਾ ਇਹ ਦੁਨੀਆ ਹੁੰਦੀ ਹੈ ਅਸਲ ਘੋੜਿਆਂ ਦੀ।
ਇਹਨੂੰ ਪਤਾ ਹੀ ਨਹੀਂ ਸੀ ਵੀ ਦੁਨੀਆ ਤੇ ਹੋਰ ਘੋੜੇ ਵੀ ਹੈਗੇ ਆ। ਇਹਨੂੰ ਇਹਦਾ ਜੀਵਨ ਜਿਹੜਾ ਸੀ ਉਹ ਵਿਗੜ।
ਕਿ ਜਿਹਨੇ ਰੱਖਿਆ ਸੀਗਾ ਉਹਨੇ ਤਾਂ ਇੱਕ ਟੋਬੇ 'ਚ ਰੱਖਿਆ ਹੋਇਆ ਸੀ, ਜਿਵੇਂ ਸਮੁੰਦਰ ਦਾ ਪਤਾ ਨਹੀਂ ਕਿ ਅੱਗੇ ਸਮੁੰਦਰ ਵੀ ਆ।
ਦੇਖੋ ਜੀ, ਉਹ ਨਾ ਕਈ ਵਾਰ ਸਾਡੇ ਘਰਾਂ ਦੇ ਵਿੱਚ ਨਾ ਕੁਝ ਚੀਜ਼ਾਂ ਇਹੋ ਜਿਹੀਆਂ ਵਾਪਰ ਜਾਂਦੀਆਂ ਵਾ ਜਿਹਦਾ ਕਰਕੇ ਸਾਡਾ ਸ਼ੌਂਕ ਵੀ ਦਾਅ ਤੇ ਲੱਗ ਜਾਂਦਾ।
ਹੂੰ।
ਕੋਈ ਬੰਦਾ ਨਹੀਂ ਚਾਹੁੰਦਾ ਵੀ ਮੇਰੀ ਚੀਜ਼ ਵਿਗੜੇ।
ਹੂੰ।
ਉਹ ਕਾਰਨ ਇਹ ਹੋਇਆ ਵੀ ਇਹ ਸਟੇਬਲ ਦੇ ਵਿੱਚ ਇਕੱਲਾ ਹੋ ਗਿਆ, ਖਾ ਲੈਂਦਾ ਸੀ ਤੇ ਉੱਤੇ ਚੜ੍ਹਨ ਵਾਲਾ ਹੋਵੇ, ਤੋਰਨ ਫਿਰਨ ਵਾਲਾ ਹੋਵੇ।
ਹੂੰ। ਹੂੰ।
ਇਸੇ ਕਰਕੇ ਸਿਆਣੇ ਕਹਿੰਦੇ ਵੀ ਘਰਾਂ 'ਚ ਘੋੜੀਆਂ ਰੱਖੋ।
ਹੂੰ।
ਜੇ ਘੋੜਾ ਰੱਖਣਾ ਨਾ, ਘੋੜੇ ਨੂੰ ਕਹਿੰਦੇ ਨੇ ਵੀ ਕੀ ਫਲਾਣਿਆ ਘੋੜੇ ਵੇਚ ਕੇ ਸੌਂ ਗਿਆ। ਉਹਦਾ ਕਾਰਨ ਇਹੋ ਹੀ ਆ ਵੀ ਘੋੜੇ ਨੂੰ ਦਿਨ ਰਾਤ ਨਿਗਾਹ ਰੱਖਣੀ ਪੈਂਦੀ ਆ, ਫੇਰ ਇਹਨੂੰ ਰੱਜ ਕੇ ਹੰਭਾਉਣਾ ਪੈਂਦਾ।
ਅੱਛਾ।
ਇਹ ਤੇ ਐਨਾ ਐਨਾ ਭਾਰ ਖਿੱਚਦੇ ਨਹੀਂ ਹੰਬਦੇ ਟਾਂਗਿਆਂ ਤੇ ਰੇੜਿਆਂ ਦੇ ਉੱਤੇ।
ਹੂੰ।
ਆਪਾਂ ਇਹ ਚੀਜ਼ ਨਾ ਵੇਖੀਏ ਨਾ, ਸਾਰਾ ਯਾਤਾਯਾਤ ਢੋਆ ਢੁਆਈ ਇਹੀ ਖਿੱਚਦੇ ਸੀਗੇ।
ਇਹੀ ਕਰਦੇ ਸੀ।
ਹੁਣ ਆਪਾਂ ਕਹਿ ਦਈਏ ਵੀ ਇਹਨੂੰ ਦਾਣਾ ਚੰਗਾ ਪਾ ਦੇਣਾ, ਚਾਰ ਕਿਲੋ ਪਾਤਾ, ਪੰਜ ਕਿਲੋ ਪਾਤਾ, ਤੇਲ ਪਾਤਾ, ਉਹ ਖੁਰਾਕ ਖਾ ਖਾ ਕੇ ਖੁਰਾਕ ਇਹਦੇ ਸਿਰ ਨੂੰ ਚੜ੍ਹਨੀ ਖਲੋਤੀ।
ਦਿਮਾਗ ਮੋਟਾ ਹੋਇਆ।
ਇਹਦਾ ਇਹੀ ਆ, ਇਹਨੂੰ ਸਭ ਤੋਂ ਪਹਿਲਾਂ ਤੋਰੋ ਫੇਰੋ, ਰੱਜ ਕੇ ਹੰਭਾਓ ਇਹਨੂੰ, ਇਹਦੇ ਉੱਤੇ ਚੜੋ, ਨਾਲੇ ਤੁਸੀਂ ਫਿੱਟ ਨਾਲੇ ਘੋੜਾ ਫਿੱਟ।
ਹੂੰ ਹੂੰ
ਉਦੋਂ ਬਾਅਦ ਇਹਦੀ ਸਾਫ਼ ਸਫਾਈ, ਨਵਾਇਆ ਧਵਾਇਆ, ਫੇਰ ਇਹਨੂੰ ਪੱਠਾ ਡੱਕਾ ਤੇ ਦਾਣਾ ਪਾਓ।
ਹੂੰ ਹੂੰ
ਘੋੜਾ ਜਦੋਂ ਖਰਾਬ ਕਰੂਗਾ ਤੇ ਬੰਦਾ, ਜਦੋਂ ਉਹ ਇੱਕੇ ਥਾਂ ਖਲੋਤੇ ਰਹਿਣਗੇ, ਵਿਹਲੇ ਰਹਿਣਗੇ, ਜ਼ਿਆਦਾ ਖਾਣਗੇ ਫੇਰ।
ਹੂੰ ਬਿਲਕੁਲ। ਤੇ ਜ਼ਰੂਰ ਆ ਇੱਧਰ ਫਤਿਹ ਨਾਲ ਦੀ ਨਾਲ ਸਵਾਰੀ ਕਰ ਰਹੇ ਆ ਘੋੜੇ ਦੀ। ਤੇ ਫਤਿਹ ਲੈ ਆਓ ਇੱਧਰ ਨੂੰ।
ਫਤਿਹ ਲਿਆਓ ਬੇਟਾ,
ਤੇ ਅਸੀਂ ਇੱਥੋਂ ਕਲੋਜ਼ਿੰਗ ਕਰਾਂਗੇ ਇਸ ਦੀ, ਕਿਉਂਕਿ ਇਹ ਤਸਵੀਰ ਵੱਖਰੀ ਸੀਗੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਕਿਉਂਕਿ ਅਸੀਂ ਜਿਹੜੇ ਪਹਿਲੇ ਪਾਰਟ ਦੇ ਵਿੱਚ ਗੱਲ ਕੀਤੀ ਉਹ ਸੀਗੀ ਜਿਹੜੀ ਇੱਕ ਬਿਮਾਰੀ ਘੋੜਿਆਂ ਦੇ ਵਿੱਚ ਫੈਲੀ ਹੋਈ ਆ ਉਸ ਨੂੰ ਲੈ ਕੇ, ਗਲੈਂਡਰ ਬਿਮਾਰੀ।
ਫਤਿਹ ਰਾਉਂਡ ਬਦਲ ਪੁੱਤ।
ਇੱਕ ਪ੍ਰਿਤਪਾਲ ਜਿੱਦਾਂ ਘੋੜਾ ਜਿਹੜਾ ਚੜ੍ਹਾਈ ਕਰ ਗਿਆ ਸੀਗਾ ਵਕੀਲ, ਉਸ ਬਾਰੇ ਗੱਲਬਾਤ ਕੀਤੀ ਸੀਗੀ।
ਹਾਂ ਬਦਲੋ ਬਦਲੋ, ਡਾਇਰੈਕਸ਼ਨ ਬਦਲ ਲਓ, ਇੱਕ ਰਾਉਂਡ ਦੂਜੇ ਬੰਨੇ ਲਾ ਦਿਓ।
ਘੋੜੇ ਨੂੰ ਵੀ ਪਤਾ ਲੱਗ ਗਿਆ ਕਿ ਵੀ ਹੁਣ ਮੈਂ ਉੱਧਰ ਨੂੰ ਜਾਣਾ।
ਹਾਂ ਨਹੀਂ, ਘੋੜਾ ਨਾ ਵੇਖੋ ਹੁਣ ਇੱਧਰ ਨੂੰ ਆਇਆ ਨਾ, ਇਹਨੂੰ ਚੰਗਾ ਸਵਾਰ ਹੀ ਉੱਥੇ ਰੱਖ ਸਕਦਾ, ਅਦਰਵਾਈਜ਼ ਤੁਸੀਂ ਦੂਜਾ ਸਵਾਰ ਬਹਿ ਜਾਓ, ਇਹਨੇ ਨਾ ਸਹੀ ਰਾਉਂਡ ਲਾਉਣਾ, ਕਿਉਂਕਿ ਸਵਾਰ ਨੇ ਹੀ ਘੋੜੇ ਨੂੰ ਸਵਾਰੀ ਤੇ ਲਾਉਣਾ ਵੀ ਰਾਉਂਡ ਰਨਿੰਗ ਸਰਕਲ ਦੇ ਵਿੱਚ ਸਿੱਧੀ ਜੋ ਵੀ ਆ ਮੁੜਨਾ, ਉਹ ਜੇ ਉੱਤੇ ਸਵਾਰ ਉਸਨੂੰ ਕਰਾ ਰਿਹਾ ਤੇ ਤਾਂ ਘੋੜੇ ਕਰਨਾ, ਤੇ ਜੇ ਉੱਤੇ ਸਵਾਰ ਜਾਂ ਤਾਂ ਡਿੱਗ ਪਊਗਾ, ਜੇ ਡਾਇਰੈਕਸ਼ਨਾਂ ਨਾ ਦੇਣੀਆਂ ਆਈਆਂ ਉਹਨੇ ਕਦੀ ਇੱਧਰ ਚੱਲ ਜੂਗਾ।
ਹਾਂ। ਹੂੰ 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 ਨਹੀਂ ਘੋੜਾ ਵੀ ਖਿੱਚ ਲੈਂਦਾ ਕਹਿੰਦੇ, ਲੱਤ ਮੂੰਹ ਨਾਲ ਲੱਤ ਫੜ ਕੇ ਖਿੱਚ ਲੈਂਦਾ।
ਜਿਹੜੇ ਘੋੜੇ ਹੁੰਦੇ ਨਾ, ਕੁਝ ਵੇਰੇ ਘੋੜੇ ਹੁੰਦੇ ਜਿਹੜੇ ਜਿਹੜੇ ਵੱਢਣ ਵੁੱਢਣ ਵਾਲੇ ਹੁੰਦੇ, ਜਿਹੜੇ ਜਿਹੜੇ ਘੋੜੇ ਆਦਤਾਂ ਖਰਾਬ ਹੋ ਜਾਂਦੀਆਂ, ਉਹ ਕੀ ਕਰਦੇ ਹੁੰਦੇ ਆ ਵੀ ਜਿਸ ਤਰ੍ਹਾਂ ਆਮ ਸਵਾਰ ਨੂੰ ਇੱਥੋਂ ਐ ਮੂੰਹ ਭਰ ਕੇ, ਐ ਮੂੰਹ ਲਿਆ ਕੇ ਇੱਥੇ ਇੱਥੋਂ ਫੜ ਕੇ ਕੋਈ ਹਾਂ ਦੰਦੀ ਭਰ ਕੇ ਤੇ ਥੱਲੇ ਸੁੱਟ ਦਿੰਦੇ ਸਵਾਰ ਨੂੰ।
ਹੂੰ ਦੰਦੀ ਵੱਢ। ਹੂੰ
ਜਦੋਂ ਘੋੜਾ ਉਹ ਤੇ ਉੱਤੇ ਬਾਬਾ ਜੀ ਫਿਰ ਜੇ ਕੋਈ ਕੋਈ ਘੋੜਾ ਵੇਰਿਆ ਟੱਕਰ ਜੇ ਅੱਗੋਂ ਫਿਰ ਸਵਾਰ ਵੀ ਵੇਰਿਆ ਹੀ ਚਾਹੀਦਾ, ਉਹ ਬਣਾ ਦਿੰਦੇ ਬੰਦੇ ਦੇ ਪੁੱਤ।
ਹੂੰ ਹੂੰ ਨਾ ਜਾਇਆ ਕਰ ਮਾਮਾ।
ਹਾਂਜੀ, ਫਤਿਹ ਸਿੰਘ ਨੂੰ ਪੁੱਛ ਲਓ ਕੁਛ ਪੁੱਛਣਾ ਤੇ।
ਫਤਿਹ ਸਿੰਘ ਕਿਵੇਂ ਲੱਗਿਆ ਹੁਣ? ਮੀਂਹ ਤਾਂ ਪਿਆ ਨਹੀਂ।
ਠੀਕ ਲੱਗ ਰਿਹਾ ਵਾ।
ਅੱਛਾ, ਕਿੰਨਾ ਕੁ ਵਧੀਆ ਲੱਗਦਾ ਜਦੋਂ ਰਾਈਡਿੰਗ ਕਰਦੇ ਹੋ ਤੁਸੀਂ ਤੇ?
ਬਹੁਤ ਵਧੀਆ।
ਅੱਛਾ, ਸਕੂਲ 'ਚ ਫਿਰ ਤੈਨੂੰ ਕੀ ਕਹਿ ਕੇ ਬੁਲਾਉਂਦੇ ਆ, ਘੋੜਿਆਂ ਵਾਲਾ ਫਤਿਹ?
ਨਾ, ਨੋਰਮਲੀ ਮੈਂ ਮਤਲਬ ਕਿ ਮੈਂ ਘੱਟ ਹੀ ਦੱਸਦਾ ਹੁੰਦਾ ਵਾਂ।
ਅੱਛਾ, ਦੱਸਦਾ ਘੱਟ ਹੀ ਆ, ਪਰ ਹੁਣ ਤਾਂ ਪਤਾ ਲੱਗ ਜੂ ਕਿ ਫਤਿਹ ਦੀ ਸ਼ੂਟਿੰਗ ਹੋ ਗਈ।
ਹਾਂਜੀ।
ਠੀਕ ਹੈ, ਠੀਕ ਹੈ ਬਾਬਾ ਜੀ, ਦਿਓ ਇਜਾਜ਼ਤ ਫਿਰ ਸਾਨੂੰ।
ਓਕੇ ਜੀ, ਛੱਡ ਦਈਏ ਘੋੜਾ?
ਤੇ ਬਾ ਹਾਂਜੀ।
ਚਲੋ ਫਤਿਹ ਉਤਰੋ ਥੱਲੇ।